ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਗੁਰੂ ਅਮਰਦਾਸ ਐਵਨਿਊ ਦੀਆਂ। ਗਲੀ ਦੇ ਵਿੱਚ ਗੋਡੇ ਗੋਡੇ ਪਾਣੀ ਖੜਾ ਹੈ ਤੇ ਲੋਕਾਂ ਦੇ ਜੀਣਾ ਜਿਹੜਾ ਮੁਸ਼ਕਲ ਹੋਇਆ ਪਿਆ।
ਬਹੁਤ ਜ਼ਿਆਦਾ ਬਲੌਕ ਹੋ ਚੁੱਕਿਆ। ਅਸੀਂ ਨਰਕ ਭੋਗਣੇ ਇੱਕ ਹਿਸਾਬ ਦਾ, ਇੰਨਾ ਬਹੁਤ ਜ਼ਿਆਦਾ ਬੁਰਾ ਹਾਲ ਹੋ ਚੁੱਕਿਆ। ਇੱਥੇ ਤੇ ਕੋਈ ਰਿਸ਼ਤੇਦਾਰ ਨਹੀਂ ਵੜਦਾ। ਉਹ ਕਹਿੰਦੇ ਇੰਨੇ ਗੰਦੇ ਹਾਲਾਤ 'ਚ ਤੁਸੀਂ ਬੈਠੇ ਹੋਏ ਤੇ ਆਪਾਂ ਕਿੱਦਾਂ ਆਵਾਂਗੇ? ਅਸੀਂ ਆਪ ਥੋੜਾ ਨਾ ਬਿਮਾਰ ਹੋਣਾ।
ਗਲੀ 'ਚ ਇੰਨਾ ਪਾਣੀ ਖੜਾ ਕਿ ਆਉਣਾ ਬੜਾ ਮੁਸ਼ਕਲ ਹੋ ਚੁੱਕਾ, ਲੇਕਿਨ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਮਹੱਲੇ ਵਾਲਿਆਂ ਨੂੰ ਕਰਨਾ ਪੈ ਰਿਹਾ।
ਹਿਸਾਬ ਨਾਲ ਸਰਕਾਰਾਂ ਦੇ ਪੱਲੇ ਕੁਛ ਨਹੀਂ, ਲਾਰੇ ਲਾਈ ਜਾਂਦੀਆਂ ਤੇ ਕਰਦੀਆਂ ਕੁਛ। ਕਿਹੜੇ ਵੀ ਦੁੱਧ ਚੁੰਗਦੇ ਆ, ਲੀਡਰਾਂ ਨੂੰ ਨੀ ਪਤਾ ਵੀ ਬਿਮਾਰੀ ਹੈ ਮੇਰੀ ਪਾਣੀ ਦੇ ਵਿੱਚ। ਬਿਮਾਰੀ, ਪਾਣੀ ਮਾੜਾ ਤੇ ਪਾਣੀ ਬਿਮਾਰੀ ਲੱਗਣੀ। ਇਹ ਉਹਨਾਂ ਨੂੰ ਵੀ ਭੈੜਾ ਨਿਕਲਿਆ, ਕੁਛ ਨਹੀਂ ਪੱਲੇ ਦੇ, ਕੁਛ ਨਹੀਂ ਹੈਗਾ। ਇਹਨਾਂ ਨੂੰ ਅਕਾਲੀ ਚੰਗੇ ਤੇ ਕਾਂਗਰਸੀ ਚੰਗੇ।
ਹਾਂਜੀ ਵੀਰ ਜੀ, ਵੇਖੋ ਕਿੰਨੇ ਦਿਨ ਪਹਿਲਾਂ ਉੱਥੇ ਦਫ਼ਤਰ 'ਚ ਵੀ ਜਾ ਕੇ ਆਪਾਂ ਆਏ ਆ, ਫਿਰ ਵੀ ਆ ਪਾਣੀ ਦਾ ਕੋਈ ਮਸਲਾ ਨਹੀਂ।
ਘਰ ਦੇ ਉੱਥੋਂ ਤੱਕ ਅਸੀਂ ਪਾਣੀ ਦੇ ਵਿੱਚੋਂ ਦੀ ਲੰਘ ਕੇ ਜਾਂਦੇ ਜੀ।
ਡੇਲੀ ਇੱਦਾਂ ਹੀ ਅਪ ਡਾਊਨ ਕਰਨਾ ਪੈਂਦਾ ਪਾਣੀ 'ਚ?
ਪਿੰਡੋਂ ਗੈਸਟ ਆਉਣ ਵਾਲੇ ਤੇ ਉਹਨਾਂ ਨੂੰ ਮਨਾ ਕਰਤਾ ਕਿ ਘਰੇ ਉੱਥੇ ਜਾ ਕੇ ਕੀ ਦੱਸਣਗੇ ਵੀ ਇਹੋ ਜਿਹੇ ਸ਼ਹਿਰ 'ਚ ਰਹਿੰਦੇ। ਸਰਕਾਰ ਨਾਲ ਕੋਈ ਪ੍ਰੋਬਲਮ ਨਹੀਂ ਆ, ਬਸ ਇਹ ਵੀ ਸਾਡੀ ਸੁਣਵਾਈ ਹੋਵੇ, ਸਾਡੀ ਸਾਫ਼ ਸਫਾਈ ਕਰ ਦੇਣ। ਸਾਨੂੰ ਸਰਕਾਰਾਂ ਕੋਲ ਅਸੀਂ ਕੀ ਲੈਣਾ, ਰੋਟੀ ਤਾਂ ਆਪੋ ਆਪਣੀ ਖਾਣੀ, ਬਸ ਇਹ ਵੀ ਸਾਡੇ ਆਹ ਮਸਲੇ ਹੱਲ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Prime Punjab 7। ਤੇ ਅੱਜ ਅੰਮ੍ਰਿਤਸਰ ਹਲਕਾ ਵੈਸਟ ਦੇ ਵਿੱਚ ਖੜੇ ਆ ਗੁਰੂ ਅਮਰਦਾਸ ਐਵਨਿਊ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਗੁਰੂ ਅਮਰਦਾਸ ਐਵਨਿਊ ਦੀਆਂ ਗਲੀ ਦੇ ਵਿੱਚ ਗੋਡੇ ਗੋਡੇ ਪਾਣੀ ਖੜਾ ਹੈ ਤੇ ਲੋਕਾਂ ਦੇ ਜੀਣਾ ਜਿਹੜਾ ਮੁਸ਼ਕਲ ਹੋਇਆ ਪਿਆ। ਨਾ ਕੋਈ ਇੱਥੇ ਰਿਸ਼ਤੇਦਾਰ ਵੜਦਾ ਤੇ ਨਾ ਕੋਈ ਇੱਥੇ ਐਮਐਲਏ ਸਾਹਿਬ ਵੜਦੇ ਨੇ। ਜਦੋਂ ਕੋਈ ਆਉਂਦਾ ਨੇ, ਦੁੱਖੜਾ ਸੁਣਾ ਦਿੰਦੇ, ਲੇਕਿਨ ਇਹਨਾਂ ਦੀ ਸੁਣਵਾਈ ਅਜੇ ਤੱਕ ਕੋਈ ਨਹੀਂ ਹੋਈ। ਸਰਕਾਰਾਂ ਦੇ ਜਿਹੜੇ ਵਾਅਦੇ ਨੇ, ਦਾਅਵੇ ਨੇ, ਅੱਜ ਜਿਹੜੇ ਖੋਖਲੇ ਸਾਬਤ ਦਿਖਾਈ ਦੇ ਰਹੇ ਨੇ। ਆਹ ਗਲੀ ਤੁਸੀਂ ਦੇਖ ਸਕਦੇ ਕਿ ਲੋਕ ਜਿਹੜੇ ਘਰਾਂ ਦੇ ਬਾਹਰ ਖੜੇ ਨੇ ਤੇ ਵੇਟ ਕਰ ਰਹੇ ਨੇ ਪਾਣੀ ਕਿਹੜੇ ਸਾਈਡ ਤੇ ਜਾਵੇ ਤੇ ਅਸੀਂ ਆਹ ਰਸਤੇ ਤੇ ਲੰਘੀਏ, ਕਿਉਂਕਿ ਲੋਕਾਂ ਦਾ ਕਹਿਣਾ ਕਿ ਇਹ 2 ਸਾਲ ਹੋ ਗਏ ਨੇ ਇਸ ਤਰ੍ਹਾਂ ਜਿਹੜਾ ਪਾਣੀ ਗਲੀਆਂ ਦੇ ਵਿੱਚ ਖੜਾ ਰਹਿੰਦਾ ਤੇ ਬੜਾ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ। ਗੱਲਬਾਤ ਕਰਦੇ ਨੌਜਵਾਨ ਦੇ ਨਾਲ। ਕੀ ਨਾਮ ਵੀਰ ਜੀ ਤੇ ਕੀ ਕਹਿਣਾ ਚਾਹੋਗੇ ਤੇ ਕੀ ਪ੍ਰੋਬਲਮ ਆ ਰਹੀ ਹੈ, ਕਦੋਂ ਕਦੋਂ ਦੀ ਪ੍ਰੋਬਲਮ ਆ ਰਹੀ ਇੱਥੇ?
ਭਾਜੀ, ਮੇਰਾ ਨਾਮ ਮੋਹਿਤ ਹੈਗਾ ਜੀ। ਮੇਰੀ ਸਿਰਫ ਇੱਕੋ ਹੀ ਪ੍ਰੋਬਲਮ ਹੈਗੀ ਇੱਥੋਂ ਦੀ, ਸਾਡੇ ਨਗਰ ਨਿਵਾਸੀਆਂ ਦੀ ਇਹੀ ਪ੍ਰੋਬਲਮ ਹੈ ਕਿ ਸੀਵਰ ਬਹੁਤ ਜ਼ਿਆਦਾ ਬਲੌਕ ਹੋ ਚੁੱਕਿਆ। ਅਸੀਂ ਨਰਕ ਭੋਗਣੇ ਇੱਕ ਹਿਸਾਬ ਦਾ, ਇੰਨਾ ਬਹੁਤ ਜ਼ਿਆਦਾ ਬੁਰਾ ਹਾਲ ਹੋ ਚੁੱਕਿਆ। ਇਹ ਆਂਦੇ ਆ, ਗੱਡੀ ਲੈ ਕੇ ਆਂਦੇ ਆ, ਥੋੜਾ ਬਹੁਤ ਵੀਡੀਓ ਬਣਾਈ ਇਹਨਾਂ ਨੇ, ਸਾਫ਼ ਸਫਾਈ ਕਰ ਜਾਂਦੇ ਆ, ਇਸ ਤੋਂ ਬਾਅਦ ਵੇਖਦੇ ਹੀ ਨਹੀਂ ਗੇ ਬਿਲਕੁਲ ਵੀ। ਆਹ ਤੁਸੀਂ ਹਾਲਾਤ ਵੇਖ ਸਕਦੇ ਜੇ। ਹੁਣ ਜੇ ਕਿਸੇ ਨੇ ਆਣਾ ਹੋਵੇ ਘਰੋਂ ਬਾਹਰ ਤੇ ਇੰਨਾ ਬੁਰਾ ਹਾਲ ਹੋਇਆ ਪਿਆ, ਕੋਈ ਵੀ ਨਹੀਂ ਆ ਸਕਦਾ, ਬੱਚੇ ਵੀ ਨਹੀਂ ਖੇਡ ਸਕਦੇ। ਨਹੀਂ ਤੇ ਇਹ ਕਲੋਨੀਆਂ ਹੁੰਦੀਆਂ ਕਿ ਚਲੋ ਬੱਚਾ ਸ਼ਾਮ ਨੂੰ ਖੇਡ ਸਕਦਾ, ਖੇਡੇਗੀ। ਇੱਥੇ ਤੇ ਕੋਈ ਰਿਸ਼ਤੇਦਾਰ ਨਹੀਂ ਵੜਦਾ। ਉਹ ਕਹਿੰਦੇ ਇੰਨੇ ਗੰਦੇ ਹਾਲਾਤ 'ਚ ਤੁਸੀਂ ਬੈਠੇ ਹੋਏ ਤੇ ਆਪਾਂ ਕਿੱਦਾਂ ਆਵਾਂਗੇ? ਅਸੀਂ ਆਪ ਥੋੜਾ ਨਾ ਬਿਮਾਰ ਹੋਣਾ। ਤੇ ਹੁਣ ਤੁਸੀਂ ਵੇਖ ਹੀ ਸਕਦੇ ਜੇ, ਸਾਰੇ ਪਾਸੇ ਬੁਰਾ ਹਾਲ ਹੋਇਆ ਪਿਆ। ਸਾਡੀ ਇਹੀ ਅਪੀਲ ਹੈਗੀ ਕਿ ਇਹਨੂੰ ਜਲਦੀ ਤੋਂ ਜਲਦੀ ਸਾਡਾ ਮਸਲਾ ਸਹੀ ਹੱਲ ਹੋਇਆ। ਇਹ ਨਹੀਂ ਕਿ ਅੱਜ ਸਫਾਈ ਕਰ ਗਏ ਤੇ ਫਿਰ 5 ਦਿਨ ਫਿਰ ਉਹੀ ਹਾਲ, ਕਿਉਂਕਿ 2 ਸਾਲ ਹੋ ਚੱਲੇ, ਇੰਨਾ ਬੇੜਾ ਗਰਕ ਹੋ ਚੁੱਕਿਆ ਨਾ, ਇਹ ਸਾਨੂੰ ਪੱਕਾ ਹੱਲ ਚਾਹੀਦਾ ਇਹਦੇ।
ਕਦੇ ਤੁਸੀਂ ਆਪਣੇ ਜਿਹੜੇ ਹਲਕੇ ਦੇ ਵਿਧਾਇਕ ਨੇ, ਐਮਐਲਏ ਸਾਹਿਬ, ਉਹਨਾਂ ਕੋਈ ਗੱਲਬਾਤ ਕੀਤੀ ਹੈ? ਕੋਈ ਆਪਣੀ ਕੰਪਲੇਂਟ ਲੈ ਕੇ ਗਏ ਉਹਨਾਂ ਕੋਲੋਂ?
ਭਾਜੀ, ਘੱਟ ਤੋਂ ਘੱਟ 10-15 ਵਾਰੀ ਕੰਪਲੇਂਟ ਲੈ ਕੇ ਚੱਲ ਚੁੱਕੇ ਆ ਅਸੀਂ। ਇਹ ਮੈਂ ਤੁਹਾਨੂੰ ਵੀਡੀਓ ਵੀ ਦਿਖਾ ਸਕਦਾ ਪ੍ਰੂਫ। ਘੱਟ ਤੋਂ ਘੱਟ 10-15 ਵਾਰੀ ਹੋ ਚੁੱਕੇ ਆ। ਜਿਹੜੇ ਡਾਕਟਰ ਜਸਵੀਰ ਹੈਗੇ ਨੇ, ਉਹ ਆਪ ਤੇ ਬਹਿੰਦੇ ਨਹੀਂ ਉੱਥੇ, ਉਹ ਉਹਨਾਂ ਦਾ ਕੋਈ ਬ੍ਰਦਰ ਹੈਗਾ, ਉਹ ਬੈਠਾ ਹੁੰਦਾ ਆ। ਆਹ ਮੈਂ ਤੁਹਾਨੂੰ ਹੁਣੇ ਵੀਡੀਓ ਦਿਖਾ ਦਿੰਦਾ।
ਇਹ ਵੇਖ ਸਕਦੇ ਤੁਸੀਂ।
ਬਿਲਕੁਲ ਜੀ, ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਹੇ, ਨੌਜਵਾਨਾਂ ਨੇ ਉੱਥੇ ਮੌਕੇ ਤੇ ਵੀਡੀਓ ਬਣਾਈ ਹੈ, ਕੀ ਕੁਛ ਕਹਿ ਰਹੇ ਸੁਣਦੇ ਹਾਂ।
ਬਾਕੀ ਸਾਰੇ ਕੰਮ ਸਰਕਾਰ ਦੇ ਹੁੰਦੇ ਆ, ਸਰਕਾਰ ਦੇ ਕੰਮ ਐਮਰਜੈਂਸੀ ਹੁੰਦੇ ਆ ਤੇ ਪਬਲਿਕ ਦੇ ਵਾਸਤੇ ਤੇ ਨਿਰੰਤਰ ਚੱਲ। ਜੇ ਮੰਨ ਲਓ ਆਹ ਹਸਪਤਾਲ ਹੈ, ਉਹ ਵੀ ਤੇ ਐਤਵਾਰ ਸ਼ਨੀਵਾਰ ਖੁੱਲਦੇ ਆ। ਕਿਹੜਾ ਦਫ਼ਤਰ ਹੈ ਜਿਹੜਾ ਐਮਰਜੈਂਸੀ ਹਰ ਵੇਲੇ ਖੁੱਲਦਾ? ਪਰ ਸੀਵਰ
ਬਿਲਕੁਲ ਜੀ, ਇਹ ਸੀ ਐਮਐਲਏ ਜਸਵੀਰ ਸਿੰਘ ਦੇ ਜਿਹੜੇ ਛੋਟੇ ਭਰਾ ਨੇ, ਉਹ ਇੱਥੇ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਸੁਣਦੇ ਪਏ ਨੇ ਤੇ ਲੋਕ ਜਿਹੜੇ ਆਪਣੀਆਂ ਮੁਸ਼ਕਲਾਂ ਲੈ ਕੇ ਉੱਥੇ ਗਏ ਵੀ ਨੇ, ਲੇਕਿਨ ਜਿਹੜਾ ਮਸਲਾ ਉਹ ਹੱਲ ਨਹੀਂ ਹੋਇਆ। ਤੇ ਕੀ ਆਸ਼ਵਾਸਨ ਦਿੱਤਾ ਤੁਹਾਨੂੰ ਉਹਨਾਂ ਨੇ?
ਭਾਈ ਮਸਲਾ ਤੇ ਤਦ ਹੱਲ ਹੋਏਗਾ ਨਾ ਜੇ ਕੁਰਸੀ ਤੇ ਬੈਠੇ ਹੋਣਗੇ। ਪਹਿਲੀ ਗੱਲ ਕੁਰਸੀ ਤੇ ਹੀ ਨਹੀਂ ਬੈਠੇ, ਕੀ ਕਰ ਸਕਦੇ ਹੁਣ? ਉਹ ਜਦੋਂ ਤੱਕ ਬਹਿਣਗੇ, ਬਾਅਦ ਚ ਸ਼ਨੀ ਐਤਵਾਰ ਆ ਜਾਂਦਾ, ਫਿਰ ਕਦੀ ਸਰਕਾਰੀ ਛੁੱਟੀ ਆ ਗਈ, ਇਹਨਾਂ ਨੇ ਆਪ ਨਹੀਂ ਮਿਲਣਾ ਤੇ ਅਸੀਂ ਦਰਖਾਸਤ ਦੇਣੀ ਕਿਹਨੂੰ ਆ, ਕਿਹਨੂੰ ਦੇਵਾਂਗੇ ਅਸੀਂ? ਅਸੀਂ ਆਪ ਥੋੜ੍ਹਾ ਨਾ ਸਫਾਈ ਕਰਾਂਗੇ ਆ ਕੇ। ਅਸੀਂ ਪ੍ਰਾਈਵੇਟ ਕੰਮ ਕਰ ਚੁੱਕੇ ਹਾਂ, ਸਰਕਾਰੀ ਬੰਦੇ ਆ ਕੇ ਇੱਥੇ ਪ੍ਰਾਈਵੇਟ ਕੰਮ ਕਰਦੇ, ਸਾਡੇ ਕੋਲ 5-5 ਹਜ਼ਾਰ ਰੁਪਈਆ ਲੈਂਦੇ ਆ। ਹੁਣ ਇਕੱਲੇ ਇਕੱਲੇ ਬੰਦੇ ਦਾ ਨਾਂ ਥੋੜ੍ਹਾ ਨਾ ਸਾਨੂੰ ਯਾਦ ਹੋਣਾ। ਉੱਥੇ ਜਾਓ, ਇਹਨਾਂ ਨੂੰ ਕਹੀਏ ਨਾ ਕਿ ਸਾਡੇ ਸਰਕਾਰੀ ਜਿਹੜੇ ਤੁਹਾਡੇ ਬੰਦੇ ਹੈਗੇ ਆ ਪ੍ਰਾਈਵੇਟ ਹੋ ਕੇ ਕੰਮ ਕਰ ਰਹੇ, ਉਹ ਕਹਿੰਦੇ ਸਾਨੂੰ ਇਕੱਲੇ ਇਕੱਲੇ ਬੰਦੇ ਦਾ ਨਾਂ ਦੱਸੋ। ਹੁਣ ਅਸੀਂ ਥੋੜ੍ਹਾ ਨਾ ਇਕੱਲੇ ਇਕੱਲੇ ਬੰਦੇ ਦਾ ਨਾਂ ਦੱਸਾਂਗੇ। ਉਹਦੇ ਉਹਨਾਂ ਦਾ ਕੰਮ ਹੈਗਾ ਕਿ ਸਰਕਾਰੀ ਬੰਦੇ ਜਿਹੜੇ ਹੈਗੇ ਆ ਉਹ ਸਰਕਾਰੀ ਕੰਮ ਕਰਨ, ਨਾ ਕਿ ਪ੍ਰਾਈਵੇਟ ਕੰਮ ਕਰਨ ਆ ਕੇ। ਇਹ ਵੇਖ ਸਕਦੇ ਹੋ, ਕੋਈ ਵੀ ਨਹੀਂ ਆ ਸਕਦਾ ਆਪਣੇ ਘਰਾਂ ਦੇ ਵਿੱਚੋਂ।
ਬਿਲਕੁਲ ਜੀ,
ਪਾਪਾ ਜੀ ਘੱਟੋ ਘੱਟ 10-15 ਮਿੰਟ ਹੋ ਗਏ ਖਲੋਤੇ ਹੋਏ ਆ।
ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਰਾਹੀਂ ਕਿ ਇੱਕ ਜਿਹੜੇ ਬਜ਼ੁਰਗ ਨੇ ਉਹ ਆਪਣੇ ਘਰੋਂ ਨਿਕਲਦੇ ਪਏ ਨੇ, ਲੇਕਿਨ ਗਲੀ 'ਚ ਇੰਨਾ ਪਾਣੀ ਖੜਾ ਕਿ ਆਉਣਾ ਬੜਾ ਮੁਸ਼ਕਲ ਹੋ ਚੁੱਕਾ, ਲੇਕਿਨ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਮੁਹੱਲੇ ਵਾਲਿਆਂ ਨੂੰ ਕਰਨਾ ਪੈ ਰਿਹਾ। ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਕਈ ਵਾਰੀ ਕੰਪਲੇਂਟਾਂ ਦਿੱਤੀਆਂ ਪਰ ਕੋਈ ਸੁਣਵਾਈ ਨਹੀਂ ਹੋਈ। ਬਜ਼ੁਰਗ ਆ ਰਹੇ, ਉਹਨਾਂ ਨਾਲ ਗੱਲਬਾਤ ਕਰਦੇ ਜਿਹੜੇ ਆਪਣੇ ਘਰੋਂ ਨਿਕਲ ਕੇ ਬਾਜ਼ਾਰ ਨੂੰ ਜਾ ਰਹੇ ਸੀ, ਲੇਕਿਨ ਪਾਣੀ ਇੰਨਾ ਖੜਾ ਸੀ, ਮਸਾਂ ਆਪਣਾ ਡਿੱਗਣ ਲੱਗੇ ਸੀ, ਲੇਕਿਨ ਮਸਾਂ ਬਚੇ। ਕੀ ਕਹਿਣਾ ਚਾਹੋਗੇ ਜੀ, ਕਿੰਨੀ ਦੇਰ ਤੋਂ ਇਹ ਸਮੱਸਿਆ ਆ ਰਹੀ ਹੈ?
ਸਰਕਾਰਾਂ ਤੋਂ ਹੋ ਗਈਆਂ ਖਤਮ ਹੋਈਆਂ ਹਿਸਾਬ ਨਾਲ, ਸਰਕਾਰਾਂ ਦੇ ਪੱਲੇ ਕੁਛ ਨਹੀਂ ਹੈ, ਲਾਰੇ ਲਾਈ ਜਾਂਦੀਆਂ ਤੇ ਕਰਦੀਆਂ ਕੁਛ ਨਹੀਂ ਹੈ। ਜਦੋਂ ਵੋਟਾਂ ਆਉਂਦੀਆਂ ਉਦੋਂ ਆਂਦੇ ਆਹ ਕਰ ਦਿਆਂਗੇ ਤੁਹਾਨੂੰ, ਅਸੀਂ ਇਹ ਤੇ ਪੋਲੀ ਬੰਦੇ ਤੇ ਉਹ ਤੇ ਹੁਣ ਤੇ ਕੁਛ ਨਹੀਂ ਕਰਦਾ। ਪਾਣੀ ਖਲੋਤਾ ਜਾਂ ਹਰ ਵਾਰੀ ਇਹਦੇ ਨਾਲ ਲੰਘੀਦਾ ਜਦੋਂ ਲੰਘੀਦਾ।
ਲੇਕਿਨ ਇਹ ਜਦੋਂ ਪਾਣੀ ਖੜਦਾ ਤਾਂ ਬਿਮਾਰੀਆਂ ਨੂੰ ਕਾਫੀ ਸੱਦਾ ਦਿੰਦਾ ਪਾਣੀ, ਕਿਉਂਕਿ ਮੱਛਰ ਖੜਿਆ ਹੋਣਾ ਕੋਈ ਨਾ ਕੋਈ।
ਹੁਣ ਲੀਡਰ ਕਿਹੜੇ ਵੀ ਦੁੱਧ ਚੁੰਗਦੇ ਆ, ਲੀਡਰਾਂ ਨੂੰ ਨਹੀਂ ਪਤਾ ਵੀ ਬਿਮਾਰੀ ਹੈ ਮੇਰੀ ਪਾਣੀ ਦੇ ਵਿੱਚ ਹੀ ਬਿਮਾਰੀ ਹੈ, ਪਾਣੀ ਮਾੜਾ ਤੇ ਪਾਣੀ ਬਿਮਾਰੀ ਲੱਗਣੀ ਹੈ।
ਧੱਫੜ ਪਾਉਂਦਾ ਐਡਾ ਐਡਾ ਮੋਟਾ ਮੱਛਰ ਆ ਕਾਲੇ ਰੰਗ ਦਾ।
ਆਖਰ ਦਾ ਮੱਛਰ ਹੈ ਕੁੜੀ ਆ, ਨਾ ਸੌਣ ਦਿੰਦਾ ਰਾਤ, ਤੇ ਜੇ ਰਾਤ ਬੂਹਾ ਖੋਲਦਾ ਤੇ ਉਸ ਵੇਲੇ
ਜਦੋਂ ਰਾਤ ਨੂੰ ਕੋਈ ਰੋਟੀ ਪਾਣੀ ਖਾਣਾ ਹੈ, ਕਿੰਨਾ ਕੁ ਜਿਹੜੀ ਬਦਬੂ ਆਉਂਦੀ ਹੈ ਚੀਜ਼ ਦੀ।
ਬੜੀ ਬੋ, ਇਹ ਖਲੋਤਾ ਨਹੀਂ ਜਾਂਦਾ, ਇਹ ਬਹੁਤ ਭੈੜੀ ਬੋ ਆਉਂਦੀ ਹੈ ਮੁੜ ਕੇ। ਇਹ ਤਾਂ ਹੁਣ ਸਰਕਾਰਾਂ ਦੇ ਸੁੱਤੀਆਂ ਹਿਸਾਬ ਨਾਲ ਮੋਦੀ ਵਰਗੇ ਦਾ ਦੂਜੇ ਵੀ ਸੌਂ ਗਏ ਆ। ਭਗਵੰਤ ਮਾਨ ਜਿਹੜਾ ਲਾਰੇ ਲਾਈ ਜਾਂਦਾ ਸੀ ਵੀ ਆਹ ਕਰ ਦਿਆਂਗੇ, ਆਹ ਕਰ ਦਿਆਂਗੇ, ਉਹਦੇ ਮਿਲਿਆ ਕੁਛ ਨਹੀਂ ਆਵੇ।
ਲੇਕਿਨ ਉਹਨਾਂ ਨੇ ਬਦਲਾਅ ਲਿਆਂਦਾ ਸੀ ਵੀ ਪਹਿਲੇ ਕਾਂਗਰਸ ਆ ਗਈ, ਅਕਾਲੀ ਦਲ ਆ ਗਈ, ਲੇਕਿਨ ਲੋਕਾਂ ਨੇ ਕਿਹਾ ਵੀ ਆਮ ਪਾਰਟੀ ਲੈ ਕੇ ਆਉਣੀ ਹੈ, ਆਮ ਆਮ ਲੋਕਾਂ ਦੀ ਆ।
ਪਾਰਟੀ ਦੇ ਲੋਕੀ ਲਿਆਏ ਵੀ ਇਸ ਕਰਨ ਨੂੰ ਕੁਛ ਕਰੂਗੀ, ਇਹ ਉਹਨਾਂ ਨੂੰ ਹੀ ਭੈੜਾ ਨਿਕਲਿਆ।
ਕੁਛ ਨਹੀਂ ਪੱਲੇ ਦੇ, ਕੁਛ ਨਹੀਂ ਹੈਗਾ। ਇਹਨਾਂ ਨਾਲੋਂ ਅਕਾਲੀ ਚੰਗੇ ਤੇ ਕਾਂਗਰਸੀ ਚੰਗੇ।
ਬਿਲਕੁਲ ਜੀ, ਲੋਕ ਦੁਖੀ ਹੋ ਰਹੇ ਨੇ ਆਮ ਪਾਰਟੀ ਤੋਂ ਵੀ, ਕਿਉਂਕਿ ਲੋਕਾਂ ਨੇ ਸੋਚਿਆ ਕਿ ਆਮ ਪਾਰਟੀ ਲੈ ਕੇ ਆਵਾਂਗੇ, ਆਮ ਬੰਦਿਆਂ ਦੀ ਪਾਰਟੀ। ਲੇਕਿਨ ਆਹ ਤਸਵੀਰਾਂ ਫਿਰ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਗਲੀ ਗੁਰੂ ਅਮਰਦਾਸ ਦੀਆਂ, ਉੱਤੇ ਭੈਣਾਂ ਵੀ ਖਲੋਤੀਆਂ ਨੇ ਸਾਡੇ ਨੇ, ਜਿਹੜੀਆਂ ਲਗਾਤਾਰ ਇਸ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਕੀ ਕਹਿਣਾ ਚਾਹੋਗੇ, ਕੀ ਗੱਲਬਾਤ ਹੈ ਜੀ, ਕਦੋਂ ਤੇ ਗੱਲ ਹੈ ਜੀ?
ਹਾਂਜੀ ਵੀਰ ਜੀ, ਵੇਖੋ ਕਿੰਨੇ ਦਿਨ ਪਹਿਲਾਂ ਉੱਥੇ ਦਫ਼ਤਰ 'ਚ ਵੀ ਜਾ ਕੇ ਆਪਾਂ ਆਏ ਆ, ਫਿਰ ਵੀ ਆ ਪਾਣੀ ਦਾ ਕੋਈ ਮਸਲਾ ਨਹੀਂ। ਛੋਟੇ ਛੋਟੇ ਬੱਚੇ ਆ, ਆਫਿਸ ਜਾਂਦੇ, ਮੇਰੇ ਬੱਚੇ ਵੱਡੇ ਆ, ਇਹਨਾਂ ਦੇ ਬੱਚੇ ਛੋਟੇ ਆ। ਉਹ ਤੁਸੀਂ ਆਪ ਦੱਸੋ ਕਿ ਤਿਆਰ ਵਿਆਰ ਹੋ ਕੇ ਬੱਚੇ ਆਫਿਸ ਚਲੇ, ਕਿੱਦਾਂ ਪਾਣੀ 'ਚ ਲੰਘ ਕੇ ਜਾਣਗੇ?
ਔਰ ਇਹ ਕੋਨੇ ਤੋਂ ਤੁਰ ਕੇ ਉਹ ਕੋਨੇ ਤੇ ਸਾਡਾ ਘਰ ਜੇ, ਉੱਥੋਂ ਤੱਕ ਅਸੀਂ ਪਾਣੀ ਦੇ ਵਿੱਚੋਂ ਦੀ ਲੰਘ ਕੇ ਜਾਂਦੇ ਜੇ।
ਹੈਂ,
ਡੇਲੀ ਇੱਥੇ ਅਪ ਡਾਊਨ ਕਰਨਾ ਪੈਂਦਾ ਪਾਣੀ 'ਚੋਂ?
ਹਾਂਜੀ, ਇਸ ਤਰ੍ਹਾਂ ਹੀ ਡੇਲੀ ਅਪ ਡਾਊਨ ਕਰਨਾ ਪੈਂਦਾ। ਕਈ ਵਾਰ ਬੱਚੇ ਡਿੱਗ ਵੀ ਜਾਂਦੇ ਆ, ਫਿਰ ਉਹ ਘਰੇ ਜਾ ਕੇ ਕੱਪੜੇ ਬਦਲਦੇ ਜੇ, ਫਿਰ ਦੁਬਾਰਾ ਤਿਆਰ ਹੋ ਕੇ ਆਉਂਦੇ ਜੇ। ਬੇਟਾ ਮੇਰਾ ਜਾਂਦਾ ਹੈ। ਹਾਂਜੀ, ਕੋਈ ਹਾਲ ਨਹੀਂ। ਵੇਖੋ, ਤੁਹਾਨੂੰ ਖੁਦ ਹੀ ਇੱਥੇ ਪਤਾ ਲੱਗਣ ਦਿਆ ਵਾ ਕਿ ਕਿਵੇਂ ਪਾਣੀ ਭਰਿਆ ਪਿਆ ਵਾ। ਕੋਈ ਉੱਦਣ ਅਸੀਂ ਗਏ ਸੀ ਐਮਐਲਏ ਦੇ ਦਫ਼ਤਰ, ਉਹਨਾਂ ਨੇ ਕਿਹਾ ਸੀ, ਚਲੋ ਉਹਨਾਂ ਨੇ ਆਏ ਆ, ਵੇਖ ਕੇ ਗਏ ਵਾ ਤੇ ਗੱਡੀਆਂ ਦੇ ਵਿੱਚ ਬਾਕੀ ਆ ਕੱਲ੍ਹ ਉਹਨਾਂ ਨੇ ਗੱਡੀਆਂ ਘੱਲ ਕੇ ਇੱਧਰੋਂ ਸਫਾਈ ਸਾਰੇ ਕਰਾਤੀ ਆ, ਪਰ ਸਾਡੇ ਜ਼ਿਆਦਾ ਮਤਲਬ ਉਹਦੇ ਨਾਲ ਹੱਲ ਕੋਈ ਨਹੀਂ ਹੋਇਆ, ਸਗੋਂ ਜ਼ਿਆਦਾ ਨਰਕ ਵੱਜ ਗਿਆ ਜੇ। ਇਹ ਗਟਰ ਸਾਰੇ ਮਤਲਬ ਇੱਧਰ ਨੂੰ ਪਾਣੀ ਹੋ ਗਿਆ ਸਾਰਾ ਨਿਕਾਸ।
ਪਹਿਲੇ ਵੀ ਇਦਾਂ ਹੀ ਪਾਣੀ ਖੜਾ ਰਿਹਾ ਕਿ ਜਾਂ ਹੁਣ ਜਿਹੜੀ ਇਹ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਇਹ ਸਾਲ ਕੁ ਹੋ ਗਿਆ ਵਾ, ਜਦੋਂ ਕਈ ਵਾਰ ਤੇ ਪਾਣੀ ਵਧੀਆ ਜਾਣ ਲੱਗ ਪੈਂਦਾ, ਕਈ ਵਾਰ ਜਦੋਂ ਆਵੇ। ਹੁਣ ਅੱਜ ਸਵੇਰ ਦਾ ਪਾਣੀ ਲਗਾਤਾਰ ਨਿਕਲੀ ਜਾਂਦੇ ਆ ਤੇ ਹੁਣ ਜ਼ਿਆਦਾ ਮਤਲਬ ਆ ਦੋ ਕੁ ਘਰਾਂ ਤੱਕ ਹੀ, ਪਹਿਲਾਂ ਅੱਗੋਂ ਤੱਕ ਪਹੁੰਚ, ਅੰਦਰੋਂ ਬਾਥਰੂਮ ਦੇ ਓਵਰ ਹੋ ਜਾਂਦੇ ਪਾਈਪ। ਤੇ ਤੁਸੀਂ ਆਪ ਦੱਸੋ, ਘਰੇ ਰੋਟੀ ਪਾਣੀ ਬਣਾਉਣਾ ਮੁਸ਼ਕਲ ਹੈ, ਖਾਣਾ ਪੀਣਾ ਮੁਸ਼ਕਲ ਹੈ, ਕਿੱਦਾਂ ਰਹਿਣਾ? ਸਾਡੇ ਪਿੰਡੋਂ ਗੈਸਟ ਆਉਣ ਵਾਲੇ ਤੇ ਉਹਨਾਂ ਨੂੰ ਮਨਾ ਕਰਤਾ ਕਿ ਘਰੇ ਉੱਥੇ ਜਾ ਕੇ ਕੀ ਦੱਸਣਗੇ ਵੀ ਇਹੋ ਜਿਹੇ ਸ਼ਹਿਰ 'ਚ ਰਹਿੰਦੇ ਆ।
ਲੋਕੀ ਤੇ ਪਿੰਡਾਂ 'ਚ ਉੱਠ ਕੇ ਕਹਿੰਦੇ ਸ਼ਹਿਰ 'ਚ ਜਾਣਾ ਵਾ।
ਸ਼ਹਿਰ 'ਚ ਆਈਏ ਤਾਂ ਅਸੀਂ ਉਹਨਾਂ ਨੂੰ ਤਾਂ ਮਨਾ ਕਰਤਾ ਕਿ ਅਸੀਂ ਕਿਤੇ ਗਏ ਹੋਏ ਜੇ ਨਾ ਹੋ, ਕਿਉਂਕਿ ਕੀ ਆਖਣਗੇ ਜਾ ਕੇ ਵੀ ਇਹੋ ਜਿਹੇ ਸ਼ਹਿਰ 'ਚ ਰਹਿੰਦੇ ਅਸੀਂ।
ਕਿੰਨੇ ਕੁ ਬਹਾਨੇ ਮਾਰੋਗੇ ਲਗਾਤਾਰ?
ਮਾਰੋ ਕਦੀ ਤੇ ਆਉਣਗੇ ਹੀ, ਉਹਨਾਂ ਨੇ ਆਉਣਾ ਹੀ ਪੈਣਾ। ਤੇ ਉਹ ਉਹਨਾਂ ਨੂੰ ਸਵੇਰੇ ਬਹਾਨਾ ਲਾਇਆ ਵੀ ਨਹੀਂ ਅਸੀਂ ਘਰੇ ਨਹੀਂ ਹੈਗੇ, ਫਿਰ ਕਿਤੇ ਆ ਜਿਓ। ਤੇ ਤੁਸੀਂ ਆਪ ਦੱਸੋ, ਇਹੋ ਜਿਹੇ 'ਚ ਕੀ ਗੈਸਟ ਬੁਲਾਈਏ ਅਸੀਂ? ਇਹ ਮੁਸ਼ਕਲਾਂ ਨੂੰ ਬਹੁਤ ਹੈ। ਤੇ ਸਾਡੀ ਚਲੋ ਅਸੀਂ ਸਾਨੂੰ ਕਿਸੇ ਸਰਕਾਰ ਨਾਲ ਕੋਈ ਪ੍ਰੋਬਲਮ ਨਹੀਂ ਆ, ਬਸ ਇਹ ਵੀ ਸਾਡੀ ਸੁਣਵਾਈ ਹੋਵੇ, ਸਾਡੀ ਆਹ ਸਫਾਈ ਕਰ ਦੇਣ। ਸਾਨੂੰ ਸਰਕਾਰਾਂ ਕੋਲ ਅਸੀਂ ਕੀ ਲੈਣਾ, ਰੋਟੀ ਤਾਂ ਆਪੋ ਆਪਣੀ ਖਾਣੀ, ਬਸ ਇਹ ਵੀ ਸਾਡੇ ਆਹ ਮਸਲੇ ਹੱਲ ਕਰਨ।
ਜਦੋਂ ਵੋਟਾਂ ਹੁੰਦੀਆਂ ਨੇ ਉਦੋਂ ਬੜੀਆਂ ਜਿਹੜੇ ਲੀਡਰ ਹੁੰਦੇ ਨੇ ਹੱਥ ਜੋੜਦੇ ਨੇ, ਭੈਣਾਂ ਕਹਿੰਦੀਆਂ ਨੇ ਤੁਹਾਡਾ ਆਹ ਕੰਮ ਕਰਾ ਦਾਂਗੇ।
ਹਾਂਜੀ,
ਤੇ ਹੁਣ ਸਰਕਾਰ ਤੁਸੀਂ ਬਦਲਾਅ ਲਿਆਂਦਾ ਆਮ ਪਾਰਟੀ ਦਾ, ਆਮ ਲੋਕਾਂ ਦੀ ਸਰਕਾਰ, ਤੇ ਹੁਣ ਕੀ
ਤੇ ਵੇਖ ਲਓ ਬਦਲਾਅ ਸਾਡਾ, ਵੇਖ ਲਓ ਜੇ ਹੋਇਆ ਵਾ ਆਮ ਆਦਮੀ ਪਾਰਟੀ ਦਾ ਆਉਣ ਦੇ ਨਾਲ ਜੋ ਸਾਡਾ ਬਦਲਾਅ ਹੋਇਆ, ਤੁਸੀਂ ਖਿੱਚ ਲਈਆਂ ਤਸਵੀਰਾਂ ਵੀ ਕਿਹੜਾ ਹੋਇਆ, ਇਹੀ ਸਾਡਾ ਬਦਲਾਅ ਵਾ। ਹੋਰ ਸਾਨੂੰ ਸਾਡੇ ਕਿਹੜੇ ਬੱਚਿਆਂ ਦਾ ਨਾ ਫੀਸਾਂ ਤਾਰਨੀਆਂ ਕਿ ਜਾਂ ਸਾਨੂੰ ਰਾਸ਼ਨ ਪਾਣੀ ਪਾ ਕੇ ਦੇਣਾ, ਸਾਡੇ ਇਹੋ ਹੀ ਆ ਗਲੀ ਮੁਹੱਲੇ ਦਾ ਕੰਮ ਉਹ ਕਰਾਉਣਾ, ਉਹ ਵੇਖ ਲਓ ਤੁਸੀਂ ਕਿੰਨਾ ਕੁ ਕਰਵਾਇਆ ਤੇ ਕੀ ਸਗੋਂ ਅਸੀਂ ਆਮ ਆਦਮੀ ਨੂੰ ਲਿਆ ਕੇ ਸਗੋਂ ਬਦਲਾਅ ਲੈ ਲਿਆ ਆਪਣੀ ਜ਼ਿੰਦਗੀ 'ਚ, ਵੇਖ ਲਓ ਕਿਹੋ ਜਿਹਾ ਇਹੋ ਸਾਡਾ ਬਦਲਾਅ ਆ।
ਬਾਕੀ ਸਭ ਨੂੰ
ਪਾਣੀ ਖੜ੍ਹਨ ਨਾਲ ਕਿੰਨੀਆਂ ਕੁ ਬਿਮਾਰੀਆਂ ਨੂੰ ਜਿਹੜਾ ਬਿਮਾਰੀਆਂ ਲੱਗਦੀਆਂ ਨੇ ਜੀ?
ਬਿਮਾਰੀਆਂ ਮੇਰੀ ਗੁੜੀਆਂ ਨੂੰ ਰੋਜ਼ ਦੀ ਐਂ ਲੰਘ ਕੇ ਜਾਂਦੀ, ਪ੍ਰੋਫੈਸਰ ਹੈ ਉਹ ਖਾਲਸਾ ਕਾਲਜ, ਉਹਦੇ ਲੱਤਾਂ ਤੇ ਆ ਫੋੜੇ ਫਿੰਸੀਆਂ ਨਿਕਲ ਗਿਆ। ਤੁਸੀਂ ਆਪ ਦੱਸੋ ਵੀ ਹੁਣ ਉਹ ਬੱਚਿਆਂ ਦੇ ਵਿੱਚ ਬਹਿੰਦੀ ਖਲੋਂਦੀ ਚੰਗਾ ਲੱਗਦਾ ਇੱਦਾਂ?
ਹੈਂ, ਤੇ ਉਹ ਬੱਚਿਆਂ ਦੇ ਵਿੱਚ ਬਹਿੰਦੀ ਖਲੋਂਦੀ ਕਿੱਦਾਂ ਬਵੇ ਖਲੋਵੇ ਜਾ ਕੇ ਉੱਥੇ? ਆਹ ਗੱਲ ਆ।
ਬਿਲਕੁਲ ਜੀ, ਇੱਕ ਵਾਰੀ ਫੇਰ ਤੁਹਾਡੇ ਨਾਲ ਤਸਵੀਰਾਂ ਜ਼ਰੂਰ ਸਾਂਝੀਆਂ ਕਰਾਂਗਾ, ਗੁਰੂ ਅਮਰਦਾਸ ਐਵਨਿਊ ਦੀਆਂ ਨੇ। ਦੇਖ ਸਕਦੇ ਮੱਛਰ ਜਿਹੜਾ ਕਿੰਨਾ ਖੜਾ ਹੋਇਆ ਪਿਆ ਤੇ ਮੱਛਰ ਖੜੇ ਹੋਣ ਕਰਕੇ ਹੀ ਲੋਕਾਂ ਨੂੰ ਜਿਹੜਾ ਬਿਮਾਰੀਆਂ ਲੱਗਦੀਆਂ ਨੇ, ਬੁਖਾਰ ਹੁੰਦੇ ਨੇ, ਡੇਂਗੂ ਹੁੰਦਾ ਨਾ, ਟਾਈਫਾਇਡ ਹੋ ਜਾਂਦਾ, ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗਦੀਆਂ ਨੇ। ਲੇਕਿਨ ਇਹਨਾਂ ਵੱਲੋਂ ਮੁਹੱਲੇ ਵੱਲੋਂ ਵੀ ਐਮਐਲਏ ਸਾਹਿਬ ਨੂੰ ਮਿਲ ਕੇ ਆਏ ਨੇ, ਲੇਕਿਨ ਅਜੇ ਤੱਕ ਉਹ ਕੋਈ ਕਾਰਵਾਈ ਨਹੀਂ। ਗੱਡੀ ਆਈ ਹੈ, ਸਾਫ਼ ਸਫਾਈ ਕਰ ਗਈ, ਲੇਕਿਨ ਅੱਜ ਫਿਰ ਹਾਲਾਤ ਉੱਦਾਂ ਦੇ। ਤੇ ਇਹਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਦਾ ਜਿਹੜਾ ਪੱਕਾ ਹੱਲ ਕਰਨਾ ਚਾਹੀਦਾ, ਜਿਹੜਾ ਪਾਣੀ ਦੀ ਨਿਕਾਸੀ ਆ ਉਹ ਪੱਕਾ ਹੱਲ ਕੀਤਾ ਜਾਵੇ।